ਹੈ ਬਈ ਨਾਜਰਾ, ਆ ਤਾਂ ਸਰਕਾਰ ਨੇ ਬਾਹਲਾ ਹੀ ਚੰਗਾ ਕੀਤਾ।
ਹੋਰ ਬਈ ਬੰਤ, ਇਹ ਤਾਂ ਸਰਕਾਰ ਨੇ ਨਜ਼ਾਰੇ ਲਿਆਤੇ ਨਜ਼ਾਰੇ। ਨਾਲੇ ਤਾਂ ਆਪਣਾ ਪੰਜਾਬ ਬਚ ਗਿਆ, ਨਾਲੇ ਪੰਜਾਬ ਦੇ ਪਾਣੀ ਤੇ ਨਾਲੇ ਪੰਜਾਬ ਦੀ ਜਵਾਨੀ।
ਬਈ ਨਾਜਰਾ, ਆਪਣੇ ਪੰਜਾਬ ਦਾ ਤਾਂ ਬਾਹਲਾ ਬੁਰਾ ਹਾਲ ਸੀਗਾ ਬਈ, ਪੰਜਾਬ ਖਾਲੀ ਹੋਈ ਜਾਂਦਾ ਸੀ। ਆ ਨੌਜਵਾਨ ਮੁੰਡੇ ਆਈਲਟਸ ਕਰਕੇ, ਨੌਜਵਾਨ ਕੁੜੀਆਂ ਆਈਲਟਸ ਕਰਕੇ ਆ ਬਾਹਰਲੇ ਮੁਲਕਾਂ ਨੂੰ ਚੜੀ ਜਾਂਦੇ ਸੀ, ਤੇ ਜਿਹੜਿਆਂ ਤੋਂ ਨਹੀਂ ਜਾਈਦਾ ਸੀ ਉਹ ਮੇਰੇ ਸਹੁਰੇ ਦੇ ਆ ਚਿੱਟੇ ਤੇ ਲੱਗੇ ਪਏ ਸੀ। ਬਈ ਪੁੱਛਣਾ ਨਾਜਰਾ, ਆਪਣੇ ਪੰਜਾਬ ਦਾ ਤਾਂ ਜਮਾਂ ਹੀ ਬੇੜਾ ਬੈਠਾ ਪਿਆ ਸੀ। ਆ ਤਾਂ ਹੁਣ ਸਰਕਾਰ ਨੇ ਐਲਾਨ ਕਰਕੇ ਨਜ਼ਾਰਾ ਲਿਆਤਾ।
ਹੋਰ ਬਈ ਬੰਤ, ਆ ਝੋਨੇ ਨੇ ਤਾਂ ਯਾਰ ਪਾਣੀ ਖਤਮ ਕਰਤਾ ਸੀ, ਨਾਲੇ ਆਪਣੇ ਖੇਤ ਆ ਵਿਹਲੇ ਹੋ ਗਏ ਸੀ ਜਮਾਂ। ਹੁਣ ਦੇਖ ਲਾ ਫੇਰ ਰੌਣਕਾਂ ਮੁੜ ਆਈਆਂ, ਮੁੰਡੇ ਫੀਮ ਖਾਂਦੇ ਆ, ਇਹਦੇ ਕਾਮੇ ਪੋਸਤ ਖਾਂਦੇ ਆ, ਤੰਦਰ ਕੰਮ ਨੂੰ ਚੱਕੀ ਫਿਰਦੇ ਆ।
ਐ ਹੈ ਹੈ ਐ ਹੈ ਹੈ, ਚੱਕੀ ਫਿਰਦੇ ਆ।
ਹੁਣ ਤੂੰ ਹਿਸਾਬ ਲਾ ਲਾ, ਸਾਡੇ ਤੈਨੂੰ ਵੀ ਪਤਾ ਵੀ ਪੰਜ ਕਿੱਲੇ ਗਹਿਣੇ ਸੀ।
ਆ ਸੀਗੇ ਸੀਗੇ ਸੀਗੇ।
ਹਾਂ, ਅਸੀਂ ਹੁਣ ਕੰਮ ਕਰਕੇ ਨਾਲੇ ਤਾਂ ਪੰਜ ਕਿੱਲੇ ਛਡਾ ਲਏ ਤੇ ਨਾਲੇ ਪੰਜ ਕਿੱਲੇ ਹੋਰ ਬਣਾ ਲਏ।
ਅੱਛਾ, ਬੱਲੇ ਵੀ ਬੱਲੇ, ਆ ਤਾਂ ਫਿਰ ਨਜ਼ਾਰੇ ਹੀ ਆਈ ਜਾਂਦੇ ਆ।
ਤੇ ਹੋਰ
ਉਹ ਕਹਿੰਦੇ ਨਹੀਂ ਹੁੰਦੇ, ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਜਾਈ ਜਾਂਦੇ ਆ।
ਨਜ਼ਾਰੇ ਜਾਈ ਜਾਂਦੇ ਆ।
ਬੱਲੇ ਬੱਲੇ ਬੱਲੇ। ਇੱਕ ਗੱਲ ਹੈ ਨਾਜਰਾ, ਜੇ ਕਿਤੇ ਸਰਕਾਰ ਇੱਕ ਕਿੱਲੇ ਦੀ ਥਾਂ ਤੇ ਆ ਦੋ ਕਿੱਲੇ ਡੋਡੇ ਬੀਜਣ ਦੀ ਮਨਜ਼ੂਰੀ ਦੇ ਦਿੰਦੀ, ਫਿਰ ਜਿਵੇਂ ਆਪਾਂ ਬਾਹਰਲੇ ਮੁਲਕਾਂ ਨੂੰ ਜਾਂਦੇ ਆ ਤੇ ਆ ਬਾਹਰਲੇ ਮੁਲਕਾਂ ਨੇ ਆਪਣੇ ਕੰਮ ਕਰਨ ਆਇਆ ਕਰਨਾ ਸੀ ਆਪਣੇ।
ਓਹੋ, ਉਹ ਸ਼ੁਕਰ ਕਰ ਸਰਕਾਰ ਨੇ ਕਿੱਲੇ ਦੀ ਮਨਜ਼ੂਰੀ ਤਾਂ ਦੇਤੀ। ਇੰਨੀ ਭੁੱਖ, ਉਹ ਸਬਰ ਵੀ ਕਰ ਲੋ, ਉਹ ਤੁਸੀਂ ਨਹੀਂ ਰੱਜਦੇ। ਇੰਨੀ ਭੁੱਖ, ਤੁਸੀਂ ਨਹੀਂ ਰੱਜਦੇ। ਉਹ ਇੰਨੀ ਭੁੱਖ, ਉਹ ਤੁਸੀਂ ਨਹੀਂ ਰੱਜਦੇ ਨਾ। ਤੰਦਰੋ ਇੰਨੀ ਭੁੱਖ, ਉਹ ਤੁਸੀਂ ਨਹੀਂ ਰੱਜਦੇ, ਤੁਸੀਂ ਨਹੀਂ ਰੱਜਦੇ।
ਬਾਈ, ਰੋਟੀ ਹੋਰ ਲਿਆ।
ਪਤੰਦਰੋ ਇੰਨੀ ਭੁੱਖ,
ਉਹ ਬਾਈ, ਦੋ ਬੰਦੇ ਰੋਟੀ ਤੋਂ ਪਹਿਲੇ ਕੱਟ ਲਿਆ ਆ।
ਉਹ ਤੁਸੀਂ ਨਹੀਂ ਰੱਜਦੇ।
ਉਹ ਬਾਈ, ਘਰੋਂ ਜਾ ਕੇ ਰੋਟੀ ਲਿਆ।
ਉਹ ਤੁਸੀਂ ਨਹੀਂ ਰੱਜਦੇ।
ਉਹ ਬਾਈ, ਸੁੱਤਾ ਪਿਆ ਹੈ? ਬਾਈ, ਰੋਟੀ ਲਿਆ ਘਰੋਂ ਜਾ ਕੇ।
ਓਏ ਜਾ ਭਰਾਵਾ, ਤੂੰ ਤਾਂ ਸੁਪਨਾ ਹੀ ਤੋੜਤਾ। ਸਵਰਗ ਸੀ ਸਵਰਗ, ਨਜ਼ਾਰੇ ਆਈ ਜਾਂਦੇ ਸੀ, ਨਜ਼ਾਰੇ ਜਾਈ ਜਾਂਦੇ ਸੀ। ਮੈਨੂੰ ਤਾਂ ਲੱਗਦਾ ਸੁਪਨਾ ਹੀ ਰਹੇ ਨਾ, ਉਹ ਸੁਪਨਾ ਨਹੀਂ ਪੂਰਾ ਹੋਣਾ ਕਿਤੇ।